Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਅਜੇ ਚੋਣਾਂ ਨੂੰ ਸਮਾਂ ਹੈਗਾ ਤੇ ਪਰ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਆਪਣੀਆਂ ਸਰਗਰਮੀਆਂ ਵਿੱਢੀਆਂ ਹੋਈਆਂ। ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਫਿਲਹਾਲ ਨਸ਼ਿਆਂ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਲਗਾਤਾਰ ਚੱਲ ਰਿਹਾ, ਪਰ ਉਸਦੇ ਪੈਰਲਲ ਸਿਆਸੀ ਦੂਸਰੀਆਂ ਪਾਰਟੀਆਂ ਵੱਲੋਂ ਇਹ ਆਪਣਾ ਆਪਣਾ ਜਿਹੜਾ ਕੰਮ ਹੈ ਜਿਹੜਾ ਕੀਤਾ ਜਾ ਰਿਹਾ। ਜੇ ਅਗਰ ਬਾਕੀ ਆਪਣੇ ਹਲਕੇ ਦੀ ਗੱਲ ਕਰੀਏ, ਜਿੱਥੇ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਦਰਸ਼ਨ ਸਿੰਘ ਬਰਾੜ, ਉਹਨਾਂ ਦੇ ਸੁਪੁੱਤਰ ਸਰਦਾਰ ਕੰਵਲਜੀਤ ਸਿੰਘ ਬਰਾੜ, ਜੋ ਕਿ ਵੈਸੇ ਤਾਂ ਕਾਂਗਰਸ ਦੇ ਵਿੱਚੋਂ ਬਾਹਰ ਹੈਗੇ ਆ, ਪਰ ਪੈਰਲਲ ਆਪਣੇ ਤੌਰ ਤੇ ਇਹਨਾਂ ਵੱਲੋਂ ਪਿਛਲੇ ਦਿਨਾਂ ਤੋਂ ਲੈ ਕੇ ਮੀਟਿੰਗਾਂ ਜਿਹੜੀਆਂ ਸਟਾਰਟ ਕੀਤੀਆਂ ਗਈਆਂ। ਉਹਨਾਂ ਮੀਟਿੰਗਾਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜੇ ਇਕੱਠ ਹੋ ਰਹੇ ਆ, ਦੇਖਣ ਨੂੰ ਮਿਲਦੇ ਪਏ ਆ। ਅੱਜ ਅਸੀਂ ਲੰਗਿਆਣੇ ਪਿੰਡ ਦੇ ਵਿੱਚ ਪਹੁੰਚੇ ਹੈਗੇ ਆ, ਲੰਗਿਆਣਾ ਨਵਾਂ ਦੇ ਵਿੱਚ, ਜਿੱਥੇ ਮਨਵੀਰ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਹੋਰ ਵੀ ਕਾਫੀ ਜਿਹੜੇ ਲੋਕ ਹੈਗੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਵੱਡਾ ਇਕੱਠ ਕੀਤਾ ਗਿਆ, ਜਿੱਥੇ ਕੰਵਲਜੀਤ ਸਿੰਘ ਬਰਾੜ ਵੱਲੋਂ ਸੰਬੋਧਨ ਵੀ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ, ਜਿੱਥੇ ਇਸ ਟਾਈਮ ਜਿਹੜਾ ਵੱਡਾ ਇਕੱਠ ਹੈ ਇਸ ਪਿੰਡ ਦਾ, ਲੰਗਿਆਣੇ ਦੇ ਲੋਕਾਂ ਦਾ, ਤੇ ਉਹਨਾਂ ਵੱਲੋਂ ਜਿਹੜੀਆਂ ਕੰਵਲਜੀਤ ਸਿੰਘ ਬਰਾੜ ਦੀਆਂ ਤਕਰੀਰਾਂ ਵੀ ਜਿਹੜੀਆਂ ਸੁਣੀਆਂ ਜਾ ਰਹੀਆਂ ਹੈਗੀਆਂ। ਤੇ ਇਹ ਇਹਨਾਂ ਦਾ ਮੁੱਖ ਏਜੰਡਾ ਕੀ ਹੈਗਾ ਤੇ ਇਹ ਕਿਹੜੀ ਪਾਰਟੀ ਵੱਲੋਂ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੀ ਜਿਹੜੀ ਪਾਰੀ ਖੇਡਣਗੇ, ਉਹ ਸਮੇਂ ਦੀ ਗੱਲ ਰਹੂਗੀ। ਪਰ ਫਿਲਹਾਲ ਇਹਨਾਂ ਵੱਲੋਂ ਜਿਹੜੀ ਅਗਾਊਂ ਇੱਕ ਆਪਦੀ ਜਿਹੜੀ ਸੰਪਰਕ ਮੁਹਿੰਮ ਹੈ, ਜਿਹੜੀ ਲੋਕਾਂ ਨੂੰ ਮਿਲਣਾ ਸ਼ੁਰੂ ਕਰਤਾ, ਉਹਨਾਂ ਦੀਆਂ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਤੇ ਇਹ ਅੱਗੇ ਜਾ ਕੇ ਕਿਸ ਤਰ੍ਹਾਂ ਦਾ ਜਿਹੜਾ ਸਿਸਟਮ ਰਹੇਗਾ, ਇਹਦੇ ਸੰਬੰਧ ਅਸੀਂ ਕੰਵਲਜੀਤ ਸਿੰਘ ਬਰਾੜ ਨਾਲ ਗੱਲਬਾਤ ਕਰਦੇ ਹਾਂ। ਤਸਵੀਰਾਂ ਤੁਸੀਂ ਇੱਕ ਵਾਰ ਵੇਖ ਲਈਆਂ ਤੇ ਤੁਸੀਂ ਹੋਰ ਇੱਕ ਵਾਰ ਤਸਵੀਰਾਂ ਵੇਖ ਲਓ। ਵੱਡਾ ਇਕੱਠ ਜਿਹੜਾ ਲੰਗਿਆਣਾ ਨਵੇਂ ਦੇ ਵਿੱਚ ਜਿਹੜਾ ਕੀਤਾ ਗਿਆ ਹੈਗਾ ਤੇ ਬੜੀ ਸਹਿਰਦ ਹੋ ਕੇ ਲੋਕਾਂ ਵੱਲੋਂ ਕੰਵਲਜੀਤ ਸਿੰਘ ਬਰਾੜ ਦਾ ਜਿਹੜਾ ਭਾਸ਼ਣ ਵੀ ਸੁਣਿਆ ਗਿਆ। ਤੇ ਇਹਦੇ ਸੰਬੰਧ ਵਿੱਚ ਕੰਵਲਜੀਤ ਸਿੰਘ ਬਰਾੜ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਬਰਾੜ ਸਾਹਿਬ ਪਿਛਲੇ ਦਿਨਾਂ ਤੋਂ ਤੁਸੀਂ ਆ ਕਾਫੀ ਮੀਟਿੰਗਾਂ ਕਰ ਰਹੇ ਆ, ਪਿੰਡ ਪਿੰਡ ਜਾ ਕੇ ਇਕੱਠ ਕਰ ਰਹੇ ਆ ਵੱਡੇ, ਕਿਹਦੇ ਲਈ ਕਰ ਰਹੇ?
ਜੀ, ਲੋਕਾਂ ਲਈ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਲਈ ਕਰ ਰਹੇ ਹਾਂ। ਲੋਕ ਇਕੱਠੇ ਹੋ ਰਹੇ, ਲੋਕ ਚਾਹੁੰਦੇ ਸੀ ਕਿ ਜਿਹੜਾ ਲੋਕਾਂ ਦੇ ਰੁਝੇਵੇਂ, ਲੋਕਾਂ ਦੇ ਕੰਮਕਾਜ ਠੱਪ ਆ, ਕੋਈ ਬਾਤ ਨਹੀਂ ਪੁੱਛਦਾ ਲੋਕਾਂ ਦੀ, ਚਾਹੇ ਉਹ ਨਸ਼ੇ ਦੀ ਗੱਲ ਹੋਵੇ, ਚਾਹੇ ਕੋਈ ਦਫ਼ਤਰਾਂ ਦੇ ਵਿੱਚ ਕੰਮ ਹੋਵੇ, ਤੇ ਕੋਈ ਗੱਲ ਹੀ ਨਹੀਂ ਸੁਣਦਾ ਲੀਡਰ ਸਾਡਾ। ਸਾਡੇ ਘਰੇ ਥੋੜ੍ਹੀ ਜਿਹੀ ਸਮੱਸਿਆ ਆ ਗਈ ਸੀ, ਬਿਮਾਰ, ਬਾਪੂ ਜੀ ਦੇ ਬਿਮਾਰ, ਸਾਡੇ ਮਾਤਾ ਜੀ ਦੇ ਚਲੇ ਜਾਣ, ਥੋੜ੍ਹਾ ਸਾਨੂੰ ਬੈਕ ਫੁੱਟ ਤੇ ਆਉਣਾ ਪਿਆ, ਕਿਉਂਕਿ ਘਰੇਲੂ ਮੁਸ਼ਕਲਾਂ ਦੇ ਨਾਲ ਜੂਝਣਾ ਪਿਆ। ਇਸ ਕਰਕੇ ਤਾਂ ਫਿਰ ਸੰਗਤ ਨੇ ਜਿਵੇਂ ਹੁਕਮ ਕੀਤਾ, ਸੰਗਤ ਦਾ ਹੁਕਮ ਤਾਂ ਸਿਰ ਮੱਥੇ, ਸੰਗਤ ਦਾ ਹੁਕਮ ਗੁਰੂ ਸਾਹਿਬ ਨੇ ਮੰਨ ਲਿਆ। ਅਸੀਂ ਤਾਂ ਉਹਨਾਂ ਦੇ ਬੱਚੇ, ਉਹ ਫਿਰ ਸੰਗਤ ਨੇ ਇਕੱਠੇ ਹੋ ਕੇ ਸਾਨੂੰ ਪਿਆ। ਲੋਕਾਂ ਦੀ ਕੋਈ ਆਵਾਜ਼ ਹੀ ਨਹੀਂ ਸੁਣ ਰਿਹਾ, ਕਿਸੇ ਦਾ ਕੋਈ ਨਹੀਂ ਹੋ ਰਿਹਾ। ਝਾੜੂ ਵਾਲੇ ਆਪਦੀਆਂ ਮਨਮਰਜ਼ੀਆਂ ਕਰਦੇ ਆ, ਵਿਰੋਧੀ ਧਿਰ ਹੈ ਹੀ ਨਹੀਂ। ਇਸ ਕਰਕੇ ਕਾਰਜ ਤਾਂ ਇਹ ਆਪਾਂ ਲੰਬੇ ਸਮੇਂ ਤੋਂ ਕਰਦੇ ਆਏ ਹਾਂ।
ਬਰਾੜ ਸਾਹਿਬ, ਤੁਹਾਡੇ ਘਰ ਦੇ ਵਿੱਚ ਜੇ ਅਗਰ ਗੱਲ ਕਰੀਏ, ਬਰਾੜ ਸਾਹਿਬ ਕਾਂਗਰਸ ਪਾਰਟੀ ਨਾਲ ਤੇ ਕੰਵਲਜੀਤ ਸਿੰਘ ਬਰਾੜ ਕਾਂਗਰਸ ਤੋਂ ਬਾਹਰ ਹੈ। ਤੇ ਤੁਸੀਂ ਵੀ ਆਪਣਾ ਕੱਦ ਬੁੱਤ ਰੱਖਦੇ ਆ ਤੇ ਤੁਹਾਡੇ ਘਰ ਦੇ ਵਿੱਚ ਲਾਈਨ ਲਕੀਰ ਖਿੱਚੀ ਹੋਈ ਹੈ। ਤੁਸੀਂ ਕਾਂਗਰਸ ਤੋਂ ਬਾਹਰ ਹੋ ਕੇ ਤੇ ਸ਼ਰੇਆਮ ਰਾਜਾ ਵੜਿੰਗ ਤੁਸੀਂ ਤਵਾ ਵੀ ਲਾਉਂਦੇ ਹੈਗੇ ਆ। ਮੈਂ ਤਾਂ ਹੀ ਪਹਿਲਾਂ ਸਵਾਲ ਸੀ ਕਿ ਤੁਸੀਂ ਜਿਹੜੀਆਂ ਮੀਟਿੰਗਾਂ ਕਰਦੇ ਆ, ਕਿਸੇ ਪਾਰਟੀ ਲਈ ਕਰਦੇ ਆ ਜਾਂ ਕਿਸੇ ਗਰੁੱਪ ਲਈ, ਕੀ ਹੈਗਾ ਤੁਹਾਡਾ?
ਪਹਿਲੀ ਗੱਲ ਤਾਂ ਤੁਸੀਂ ਕਿ ਕਾਂਗਰਸ ਚੋਂ ਬਾਹਰ, ਲੋਕਾਂ ਦੇ ਦਿਲਾਂ ਚੋਂ ਬਾਹਰ ਸੰਗਤ ਆਉਂਦੀ ਹੈ।
ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣੀ ਔਖੀ ਹੁੰਦੀ ਹੈ, ਪਾਰਟੀਆਂ ਦਾ ਜਗ੍ਹਾ ਜਦੋਂ ਮਰਜ਼ੀ ਬਣਾ ਲੇ ਬੰਦਾ। ਦੂਜੀ ਗੱਲ, ਘਰ ਦੇ ਵਿੱਚ ਲਕੀਰ ਦੀ ਲਕੀਰ ਕੋਈ ਨਹੀਂ ਜੀ ਘਰ ਦੇ ਵਿੱਚ, ਕੋਈ ਲਕੀਰ ਨਹੀਂ ਲੱਗੀ।
ਪਾਰਟੀ ਬੇਸ ਤੇ ਤਾਂ ਹੈ।
ਪਾਰਟੀ ਬੇਸ ਤੇ ਬਾਪੂ ਜੀ ਪਾਰਟੀ ਕਾਂਗਰਸ ਨੇ, ਤਾਂ ਇਹਦੇ 'ਚ ਕੋਈ ਗੁਨਾਹ ਥੋੜੀ। ਉਹ ਤਾਂ ਲੰਬੇ ਸਮੇਂ ਤੋਂ ਮੈਂ ਵੀ ਕਿਸੇ ਵੇਲੇ ਕਾਂਗਰਸ ਦਾ ਹਿੱਸਾ ਰਹੀ, ਉਹਦੇ 'ਚ ਕੀ ਹੈ? ਅਸੀਂ ਆਪਦੇ ਬਾਪੂ ਜੀ ਦੀ ਵਿਰਾਸਤ ਜਿਹੜੀ ਸਾਨੂੰ ਦਿੱਤੀ ਹੈ ਸਰਦਾਰ ਜੀ ਨੇ, ਸਰਦਾਰ ਨਿੱਕਾ ਸਿੰਘ ਖਾਲਸਾ, ਮੇਰੇ ਪਿਤਾ ਜੀ, ਉਹ ਵਿਰਾਸਤ ਨੂੰ ਅੱਗੇ ਲੈ ਕੇ ਜਾਣਾ, ਉਸ ਵਿਰਾਸਤ ਨੂੰ, ਲੋਕ ਸੇਵਾ ਦੀ ਵਿਰਾਸਤ, ਲੋਕਾਂ ਦੇ ਨਾਲ ਖੜਨ ਦੀ, ਲੋਕਾਂ ਦੇ ਕੰਮ ਕਰਦੇ, ਲੋਕਾਂ ਦੇ ਕੰਮ ਆਉਣ ਦੀ ਸਾਨੂੰ ਵਿਰਾਸਤ ਬਾਪੂ ਜੀ ਨੇ ਦਿੱਤੀ ਹੈ, ਅਸੀਂ ਉਹਨੂੰ ਅੱਗੇ ਲੈ ਕੇ ਜਾਣਾ। ਤਾਂ ਜੇ ਅਸੀਂ ਇਸ ਤਾਕਤ ਨੂੰ ਸੰਗਠਿਤ ਨਹੀਂ ਕਰਾਂਗੇ, ਇਕੱਠਾ ਨਹੀਂ ਕਰਾਂਗੇ, ਤੇ ਅਫਸਰਾਂ ਨੂੰ ਵੀ ਨਹੀਂ ਪਤਾ ਲੱਗਣਾ, ਸਰਕਾਰ ਨੂੰ ਵੀ ਨਹੀਂ ਪਤਾ ਲੱਗਣਾ ਵੀ ਇਹਨਾਂ ਕੋਲ ਕੀ ਤਾਕਤ ਆ। ਜੇ ਤੁਹਾਡੀ ਤਾਕਤ ਦਾ ਪਤਾ ਲੱਗੂ, ਫੇਰ ਇਸ ਲੋਕਾਂ ਦੇ ਕੰਮ ਹੋਣਗੇ ਨਾ। ਅੱਜ ਜੇ ਲੋਕਾਂ ਦੇ ਕੰਮ ਸਾਡੇ ਫੋਨ ਤੇ ਹੁੰਦੇ ਆ, ਕਰਦੇ ਆ, ਤੇ ਤਾਂ ਇਹ ਆ ਵੀ ਲੋਕਾਂ ਦੀ ਤਾਕਤ ਆ ਸਾਡੇ ਨਾਲ। ਇਹ ਉਸ ਗੱਲ ਦਾ ਅਫਸਰਾਂ ਨੂੰ ਵੀ ਪਤਾ ਹੈ। ਤਾਂ ਕਰਕੇ ਲੋਕਾਂ ਦੀ ਤਾਕਤ ਲੋਕਾਂ ਲਈ ਇਕੱਠੀ ਕਰਕੇ ਲੋਕਾਂ ਲਈ ਵਰਤਣੀ ਹੈ।
ਤੁਸੀਂ ਵੱਡੇ ਇਕੱਠ ਕਰ ਰਹੇ ਹੋ, ਲੋਕ ਪਹੁੰਚ ਰਹੇ ਆ, ਤੁਸੀਂ ਕਹਿੰਦੇ ਵੀ ਤੁਹਾਡੀ ਵਿਰਾਸਤ ਹੈਗੀ ਆ, ਪਰ ਕਿਤੇ ਨਾ ਕਿਤੇ ਜਾ ਕੇ ਕੁਝ ਲੋਕ ਇਹੋ ਜਿਹੇ ਵੀ ਆ ਜਿਹੜੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਆ। ਕਾਂਗਰਸ ਦੀ ਗੱਲ ਕਰਦੇ ਹਾਂ, ਕਾਂਗਰਸ ਨਾਲ ਜੁੜੇ ਸੀਗੇ, ਸਰਦਾਰ ਦਰਸ਼ਨ ਸਿੰਘ ਬਰਾੜ ਨਾਲ ਜੁੜੇ ਸੀਗੇ ਕਾਂਗਰਸ ਸਾਬਕਾ ਮੈਂਬਰ। ਪਰ ਜਿਹੜਾ ਵਿੱਚ ਇਸ ਤਰ੍ਹਾਂ ਦਾ ਦੌਰ ਆਇਆ, ਤੁਹਾਨੂੰ ਕਾਂਗਰਸ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ, ਪਰ ਤੁਹਾਨੂੰ ਪੰਥਕ ਵੀ ਮੰਨਿਆ ਜਾ ਰਿਹਾ ਵੀ ਤੁਸੀਂ ਪੰਥਕ ਹੋ, ਕਿਉਂਕਿ ਹਮੇਸ਼ਾ ਜਦੋਂ ਵੀ ਤੁਸੀਂ ਸ਼ੁਰੂਆਤ ਕਰਦੇ ਹੋ ਬਾਣੀ ਨਾਲ ਕਰਦੇ ਆ ਤੇ ਜੈਕਾਰੇ ਵੀ ਗਜਾਏ ਜਾਂਦੇ ਹੈਗੇ ਆ। ਵੀ ਇਹਨਾਂ ਇਸ ਇਕੱਠ ਨੂੰ ਹੁਣ ਆਪਾਂ ਕਿਸ ਨਜ਼ਰੀਏ ਨਾਲ?
ਦੇਖੋ, ਜੈਕਾਰੇ, ਨਾਅਰੇ ਤੇ ਇਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਰੂਹ ਨੂੰ ਸਕੂਨ ਦਿੰਦੇ ਨੇ। ਔਰ ਦੇਖੋ, ਜਿਹੜਾ ਵੀ ਕੰਮ ਆ, ਚਾਹੇ ਖੁਸ਼ੀ ਦਾ ਚਾਹੇ ਗਮੀ ਦਾ, ਅਸੀਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਹਾਂ ਤੇ ਅਸੀਂ ਰੱਬ ਦਾ ਨਾਮ ਲੈ ਕੇ ਸ਼ੁਰੂਆਤ ਕਰਦੇ ਹਾਂ। ਪੰਥਕ ਹੋਣਾ, ਪੰਥ ਨੂੰ ਪਿਆਰ ਕਰਨਾ, ਇਹਦੇ ਚ ਕੋਈ ਸਿਆਸੀ ਹੋਣ ਦਾ ਇਹਦਾ ਕੋਈ ਠੱਪਾ ਨਹੀਂ ਹੈਗਾ। ਪੰਥ ਗੁਰੂ ਸਾਹਿਬ ਦਾ ਸਾਜਿਆ, ਠੀਕ ਹੈ। ਪੰਥ ਉਦੋਂ ਸਾਜਿਆ ਜਦੋਂ ਪਰਮਾਤਮਾ ਆਪਦੀ ਮੌਜ ਸੀ, ਪ੍ਰਗਟੇ ਸੀ ਪਰਮਾਤਮਾ ਕੀ ਮੌਜ। ਸੋ ਪੰਥ ਹੋ ਕੇ ਵਿਚਰਨਾ, ਸੱਚੇ ਸੁੱਚੇ ਹੋ ਕੇ ਵਿਚਰਨਾ ਹਰੇਕ ਸਿਆਸਤਦਾਨ ਨੂੰ ਚਾਹੀਦਾ ਹੈ। ਚੰਗਾ ਹੈ ਜੇ ਤੁਸੀਂ ਪੰਥਕ ਹੋ ਕੇ ਲੋਕਾਂ ਦੇ ਵਿੱਚ ਰਹੋਗੇ, ਤੁਹਾਡੇ ਅੰਦਰ ਪੰਥ ਪ੍ਰਤੀ ਪ੍ਰੇਮ ਰਹੂਗਾ, ਗੁਰੂ ਦਾ ਭੈ ਰਹੂਗਾ। ਭੈ ਵਿੱਚ ਪਵਨ ਵਹੇ ਸਦਵਾਉ, ਭੈ ਵਿੱਚ ਚੱਲਿਆ ਲੱਖ ਦਰਿਆਉ। ਜੇ ਤੁਸੀਂ ਉਸ ਪਰਮਾਤਮਾ ਦੇ ਮਾਲਕ ਦੇ ਭੈ 'ਚ ਰਹੋਗੇ, ਤੁਸੀਂ ਗਲਤ ਕੰਮ ਨਹੀਂ ਕਰੋਗੇ, ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰੋਗੇ, ਪਰਮਾਤਮਾ ਤੁਹਾਨੂੰ ਆਪ ਸਿੱਧੇ ਰਸਤੇ ਤੇ ਲੈ ਕੇ ਜਾਊਗਾ। ਸੋ ਇਹ ਕੋਈ ਜ਼ਰੂਰੀ ਨਹੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਮੀਟਿੰਗ, ਇਹ ਕਿਸੇ ਪਾਰਟੀ ਦੀ ਮੀਟਿੰਗ ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਕਿਸੇ ਜਮਾਤ ਦੇ ਵਿੱਚ ਰਹਿ ਕੇ, ਹੋ ਸਕਦਾ ਮੈਂ ਆਜ਼ਾਦ ਲੜਾਂ। ਮੈਂ ਤਾਂ ਚੋਣ ਲੜਨੀ ਹੈ ਬਾਈ, ਮੈਂ ਤਾਂ 2005 ਤੋਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ। ਮੇਰੀ ਇਹ ਜ਼ਮੀਨ ਹੈ, ਮੇਰੀ ਇਹ ਕਰਮ ਭੂਮੀ ਹੈ। ਮੈਂ ਤਾਂ ਰੰਬਾ ਲੈ ਕੇ ਗੋਡੀ ਕਰਨ ਵੜਿਆ ਹੋਇਆ 2005 ਦਾ ਇਸ ਇਲਾਕੇ 'ਚ। ਤੇ ਮੈਂ ਆਪਦੀ ਉਹ ਫਸਲ ਜਿਹੜੀ ਮੈਂ ਇੰਨੇ ਸਾਲਾਂ ਤੋਂ ਬੀਜ ਕੇ ਗੁੱਡਦਾ ਆ ਰਿਹਾ, ਉਹਨੂੰ ਪਾਣੀ ਦਿੰਦਾ ਆ ਰਿਹਾ, ਉਹਨੂੰ ਉਪਜਾਊ ਬਣਾਇਆ ਜ਼ਮੀਨ ਨੂੰ, ਮੈਂ ਆਪਦੀ ਫਸਲ ਕਿਸੇ ਹੋਰ ਨੂੰ ਥੋੜੀ ਵੱਢਣ ਦੇ ਦੂੰਗਾ। ਤਾਂ ਪਾਤਸ਼ਾਹ ਦੀ ਰਹਿਮਤ ਆ, ਅਸੀਂ ਹੀ ਕਰਾਂਗੇ ਇਹ ਮੋਰਚਾ ਫਤਿਹ।
ਇਹ ਮੰਨੀਏ ਵੀ 2027 ਦਾ ਤੁਸੀਂ ਝੰਡਾ ਜਿਹੜਾ ਕੱਢ ਦਿੱਤਾ ਗਿਆ, ਅਗਾਂਹ ਮੀਟਿੰਗਾਂ ਕਰਨੀਆਂ ਸ਼ੁਰੂ ਕਰ।
ਜੀ, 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 ਬਾਈ, ਤੁਸੀਂ ਇਸ ਗੱਲ ਨੂੰ ਬਿਹਤਰ ਸਮਝਦੇ ਹੋ, ਤੁਸੀਂ ਵੀ ਸਿਆਸਤਦਾਨ ਰਹੇ ਹੋ, ਅੱਜ ਤੁਸੀਂ ਮੀਡੀਆ ਦੇ ਵਿੱਚ ਹੋ ਤਾਂ ਡਬਲ ਜਾਣਕਾਰੀ ਹੋਊਗੀ ਤੁਹਾਨੂੰ, ਤਾਂ ਸਿਆਸਤਦਾਨਾਂ ਦਾ ਵੀ ਥੋੜੀ ਵਿਚਰਦੇ ਰਹੇ ਹੋ ਤੇ ਹੁਣ ਮੀਡੀਆ 'ਚ ਰਹਿ ਕੇ ਵੀ ਸਿਆਸਤ ਦੇ ਵਿੱਚ, ਤੁਸੀਂ ਇਹ ਮੇਰੀ ਗੱਲ ਸਮਝ ਚੁੱਕੇ। ਇਹੀ ਮਕਸਦ ਹੈ ਲੋਕਾਂ ਦੀ ਸੇਵਾ ਦਾ। ਆਪਾਂ ਤਾਂ ਬਿਗਲ ਵਜਾਤਾ ਚੋਣਾਂ ਦਾ। ਅਸੀਂ ਤਾਂ ਮਹਾਰਾਜ ਦੀ ਕਿਰਪਾ ਨਾਲ ਬਾਂਹ ਖੜ੍ਹੀ ਕਰਕੇ ਮੈਦਾਨ 'ਚ ਆ ਗਏ। ਜਿਹਨੇ ਲੜਨਾ ਲੜੇ, ਜਿਹਨੇ ਨਹੀਂ ਲੜਨਾ ਨਾ ਲੜੇ, ਅਸੀਂ ਲੜਦੇ ਹਾਂ, ਇਹ ਸਾਡਾ ਇਲਾਕਾ ਹੈ।
ਕੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਤੁਹਾਡੀ ਕਾਂਗਰਸ ਵਿੱਚ ਵਾਪਸੀ ਹੋ ਸਕਦੀ ਹੈ?
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਨੂੰ ਤਾਂ ਫੋਨ ਨਿਰੰਤਰ ਆ ਰਹੇ, ਮੈਨੂੰ ਤਾਂ ਪਰਸੋਂ ਵੀ ਫੋਨ ਆਇਆ, ਬਹੁਤ ਵੱਡਾ ਸਾਡਾ ਕਾਂਗਰਸ ਪਾਰਟੀ ਦਾ ਰਿਹਾ, ਆਪਣਾ ਬੜਾ ਪ੍ਰੇਮ ਰਿਹਾ ਉਹਨਾਂ ਨਾਲ। ਤੇ ਉਹਨੇ ਬੜੇ ਮਾਣ ਨਾਲ ਉਹਨੇ ਮੈਨੂੰ ਕਿਹਾ, "ਕਮਲ ਜੀ, ਜੇ ਤੂੰ ਆਉਣਾ ਚਾਹੁੰਦਾ ਹੈ, ਤੇਰਾ ਮਨ ਹੈਗਾ ਤਾਂ ਆ ਜਾ, ਤੇਰਾ ਰਾਜੇ ਵੜਿੰਗ ਨਾਲ ਰੌਲਾ ਹੈ, ਤੈਨੂੰ ਤਾਂ ਉਹਦੇ ਉੱਤੋਂ ਦੀ ਲਿਆ ਕੇ ਸ਼ਾਮਲ ਕਰਨਾ ਚਾਹੁੰਦਾ। ਪਰ ਜੇ ਮੇਰਾ ਮਨ ਹੁੰਦਾ, ਜੇ ਮੈਨੂੰ ਅਹੁਦੇ ਰੁਤਬੇ ਦੀ ਭੁੱਖ ਹੁੰਦੀ ਤਾਂ ਮੈਂ ਜਾ ਕੇ ਸ਼ਾਮਲ ਹੋ ਜਾਂਦਾ, ਮੇਰੀ ਚਰਚਾ ਵੀ ਹੋ ਜਾਣੀ ਸੀ ਕਿ ਜੀ ਇਹ ਤਾਂ ਰਾਜੇ ਵੜਿੰਗ ਦੇ ਖਿਲਾਫ ਚੋਣ ਲੜੀ। ਜੇ ਮੇਰੇ ਮਨ ਦੇ ਵਿੱਚ ਕਿਸੇ ਨੂੰ ਨੀਵਾਂ ਦਿਖਾਉਣ ਦੀ ਉਹ ਗੱਲ ਹੁੰਦੀ ਤਾਂ ਮੈਂ ਸ਼ਾਮਲ ਹੁੰਦਾ ਵੀ ਇਹਨੂੰ ਨੀਵਾਂ ਦਿਖਾ ਰਹੇ ਆ। ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦਾ। ਮੈਂ ਤਾਂ ਆਪਦੇ ਲੋਕਾਂ ਨੂੰ ਨਾਲ ਲੈ ਕੇ ਉੱਚਾ ਉੱਠਣਾ ਹੈ, ਆਪਦੇ ਇਲਾਕੇ ਨੂੰ ਉੱਚਾ ਕਰਨਾ, ਲੋਕਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ। ਸੋ ਮੈਂ ਪਹਿਲਾਂ ਵੀ ਕਹਿੰਦਾ ਆਇਆ, ਪਹਿਲੇ ਦਿਨ ਤੋਂ ਹੀ ਜਦੋਂ ਮੈਨੂੰ ਕੱਢਿਆ ਕਾਂਗਰਸ ਚੋਂ, ਤੇ ਅੱਜ ਵੀ ਕਹਿੰਦਾ, ਜੀ ਜੰਤ ਤੇਰੇ ਧਾਰੇ, ਰੱਬ ਦੋਹਰੀ ਹੱਥ ਮਾਰੇ। ਪਾਤਸ਼ਾਹ ਦੇ ਹੱਥ 'ਚ ਡੋਰੀ ਆ, ਬਾਪ ਉਹਦੇ ਹੱਥ 'ਚ ਜਿੱਥੇ ਪਾਤਸ਼ਾਹ ਲੈ ਕੇ ਜਾਣਗੇ ਜਾਵਾਂਗੇ, ਜਿਹੜੇ ਰਾਹ ਤੇ ਤੋਰਨਗੇ ਉਹ ਰਾਹ ਤੇ ਤੁਰਾਂਗੇ। ਔਰ ਉਹ ਮੈਨੂੰ ਪਤਾ ਹੈ ਕਿ ਜਦੋਂ ਤੁਸੀਂ ਪਾਤਸ਼ਾਹ ਨੂੰ ਪ੍ਰੇਮ ਕਰਦੇ ਹੋ, ਜਦੋਂ ਤੁਸੀਂ ਪਾਤਸ਼ਾਹ ਦਾ ਹਰੇਕ ਹੁਕਮ ਮੰਨਦੇ ਹੋ, ਉਹਦੇ ਭਾਣੇ 'ਚ ਰਹਿੰਦੇ ਹੋ, ਉਹਦਾ ਦਿੱਤਾ ਹੋਇਆ ਦੁੱਖ ਵੀ ਕਬੂਲ ਕਰਦੇ ਹੋ, ਸੁੱਖ ਤਾਂ ਹਰੇਕ ਕਬੂਲ ਕਰਦਾ, ਫਿਰ ਤੁਹਾਨੂੰ ਪੁੱਠੇ ਪਾਸੇ ਥੋੜ੍ਹੀ ਲੈ ਕੇ ਜਾਊ। ਫਿਰ ਤਾਂ ਤੁਹਾਡੀ ਬਾਂਹ ਫੜ ਕੇ ਸਾਡਾ ਬਾਪ ਆ, ਮਾਈ ਬਾਪ ਆ, ਮੇਰਾ ਬਾਪ ਪਿਤਾ ਹਰ ਰਾਇਆ, ਉਹ ਹਰ ਰਾਇਆ ਬਾਪ ਉਹਦਾ ਬਾਪ, ਉਹ ਸਹੀ ਰਸਤੇ ਤੇ ਜਾਓ। ਕੋਈ ਵੀ ਬਾਪ, ਕੋਈ ਵੀ ਮਾਂ ਆਪਦੇ ਪੁੱਤ ਨੂੰ ਗਲਤ ਰਾਹ ਥੋੜ੍ਹੀ ਦਿਖਾਊ, ਮਾੜਾ ਰਾਹ ਥੋੜ੍ਹੀ ਦਿਖਾਊ। ਤੇ ਇਸ ਲਈ ਪਾਤਸ਼ਾਹ ਦਾ ਹੱਥ ਆ ਸਿਰ ਤੇ, ਚੰਗੇ ਰਾਹ ਲੈ ਜਾਣਗੇ, ਆਪ ਹੀ ਮੁਸ਼ਕਲਾਂ ਹੱਲ ਕਰਦੇ ਜਾ ਰਹੇ ਨੇ। ਆਹ ਸੰਗਤਾਂ ਦਾ ਹੜ੍ਹ ਆ ਜਿਹੜਾ, ਇਹ ਪਾਤਸ਼ਾਹ ਦੀ ਰਹਿਮਤ ਨਾਲ ਹੀ ਇਕੱਠਾ ਹੋਇਆ।
ਬਰਾੜ ਸਾਹਿਬ, ਤੁਹਾਡੀ ਵਿਚਾਰਧਾਰਾ ਤੇ ਕਾਂਗਰਸ ਦੀ ਵਿਚਾਰਧਾਰਾ ਦਾ ਬੜਾ ਜ਼ਮੀਨ ਅਸਮਾਨ ਦਾ ਫਰਕ ਕਹਿ ਸਕਦੇ ਹਾਂ। ਬੜੇ ਵੱਡੇ ਆਰੋਪ ਜਿਹੜੇ ਕਾਂਗਰਸ ਤੇ ਲੱਗਦੇ ਆ ਕਿ ਉਹਨਾਂ ਨੇ 84 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕੀਤਾ, ਤੇ ਤੁਸੀਂ ਉਦੋਂ ਉਲਟ ਤੁਹਾਡੀ ਵਿਚਾਰਧਾਰਾ ਹੈਗੀ, ਕਿਉਂਕਿ ਤੁਸੀਂ ਆਪਣਾ ਆਈਡਲ ਵੀ ਮੰਨਦੇ ਹੋ, ਕਹਿ ਸਕਦੇ ਹਾਂ। ਅਗਰ ਕੱਲ੍ਹ ਨੂੰ ਤੁਹਾਡੀ ਵਾਪਸੀ ਹੋ ਜਾਂਦੀ ਹੈ, ਫਿਰ ਇਹ ਦੋਨੇ ਵਿਚਾਰਧਾਰਾ ਕਿਵੇਂ ਚੱਲਣਗੀਆਂ?
ਤੁਸੀਂ ਦੇਖੋ, ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਜਦੋਂ ਮੈਂ ਕਾਂਗਰਸ ਵਿੱਚ ਸੀ ਤੇ ਮੈਂ ਆਪਦੀ ਸੋਚ ਤਾਂ ਨਹੀਂ ਤਿਆਗੀ ਸੀ। 2018 ਦੇ ਵਿੱਚ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਸੀ ਇਨਸਾਫ ਲਈ, ਸਰਕਾਰ ਤਾਂ ਕਾਂਗਰਸ ਦੀ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਉਹਨੇ ਮੇਰੇ ਤੇ ਤਰਸ ਖਾਧਾ, ਮੈਂ ਤਾਂ ਬਰਗਾੜੀ ਗਿਆ। ਉਸ ਤੋਂ ਪਹਿਲਾਂ ਬਾਪੂ ਸੂਰਤ ਸਿੰਘ ਖਾਲਸਾ, ਉਹਨਾਂ ਨੇ ਭੁੱਖ ਹੜਤਾਲ ਰੱਖੀ ਬੰਦੀ ਸਿੰਘਾਂ ਦੀ ਰਿਹਾਈ ਲਈ ਆਪਦੇ ਘਰ ਦੇ ਵਿੱਚ। ਸਭ ਤੋਂ ਪਹਿਲਾਂ ਕੰਵਲਜੀਤ ਸਿੰਘ ਬਰਾੜ 2014 ਚ ਉਹਨਾਂ ਦੇ ਘਰ ਪਹੁੰਚਿਆ। ਹੋਰ ਕੋਈ ਕਾਂਗਰਸੀ, ਹੋਰ ਕੋਈ ਅਕਾਲੀ, ਅਕਾਲੀਆਂ ਦਾ ਕਾਹਦਾ ਜਾਣਾ ਸੀ, ਹੋਰ ਕੋਈ ਲੀਡਰ ਗਿਆ ਹੀ ਨਹੀਂ। ਇਹ ਜਿਹੜੀ ਸਮਾਜ ਦੇ ਵਿੱਚ ਜਿਹੜਾ ਕੋਈ ਵੀ ਚੰਗਾ ਕੰਮ ਕਰਦਾ, ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ, ਕੱਲ੍ਹ ਦਾ ਉਹਦਾ ਪਤਾ ਨਹੀਂ ਉਹਨੇ ਕੀ ਕਰਨਾ। ਅੱਜ ਦੀ ਘੜੀ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਦੇ ਇਨਸਾਫ ਲਈ ਚਰਚਾ ਤਾਂ ਮੰਗ ਰਿਹਾ ਨਾ ਵਿਧਾਨ ਸਭਾ 'ਚ, ਹਰ ਜਗ੍ਹਾ ਤੇ ਉਹ ਸਰਕਾਰ ਨੂੰ ਮਾੜਾ ਕਹਿ ਰਿਹਾ ਨਾ। ਤੇ ਜੇ ਕੋਈ ਕਿਸੇ ਵੀ ਜਮਾਤ 'ਚ ਰਹਿ ਕੇ ਚੰਗਾ ਕੰਮ ਕਰਦਾ, ਅਸੀਂ ਹਰ ਉਸ ਬੰਦੇ ਦਾ ਸਾਥ ਦੇਵਾਂਗੇ, ਹਰ ਉਸ ਬੰਦੇ ਦੀ ਪ੍ਰੋੜਤਾ ਕਰਾਂਗੇ ਉਹਦੇ ਬਿਆਨਾਂ ਦੀ। ਜੇ ਕੋਈ ਭਾਜਪਾ 'ਚ ਰਹਿ ਕੇ ਚੰਗਾ ਕੰਮ ਕਰੂ, ਅੱਜ ਤੱਕ ਤਾਂ ਕਿਸੇ ਨੇ ਕਰਿਆ ਨਹੀਂ, ਅਸੀਂ ਉਹਨੂੰ ਵੀ ਚੰਗਾ ਕਹਿ ਦਿਆਂਗੇ, ਕਰੇ ਤਾਂ ਸਹੀ ਕੋਈ ਕੰਮ, ਕੋਈ ਹੰਭਲਾ ਤਾਂ ਮਾਰੇ ਨਾ। ਇਸ ਲਈ ਡੇਰਾ ਕਿੱਥੇ ਹੋਣਾ, ਕਿੱਥੇ ਰਹਿਣਾ, ਕਿਸ ਜਗ੍ਹਾ ਤੇ ਖੜਨਾ, ਇਹ ਮਾਇਨੇ ਨਹੀਂ ਰੱਖਦਾ। ਮੈਂ ਕਰ ਕੀ ਰਿਹਾ ਹਾਂ, ਮੇਰੇ ਉਸ ਜ਼ਿੰਮੇਵਾਰੀ ਪ੍ਰਤੀ, ਲੋਕਾਂ ਪ੍ਰਤੀ ਜਿਹੜੇ ਮੇਰੇ ਕੰਮ ਆ, ਜ਼ਿੰਮੇਵਾਰੀਆਂ, ਮੈਂ ਉਹਨਾਂ ਨੂੰ ਨਿਭਾ ਰਿਹਾ ਕਿ ਨਹੀਂ, ਇਹ ਮਾਇਨੇ ਰੱਖਦਾ ਹੈ। ਮੈਂ ਕਿਸੇ ਜਮਾਤ 'ਚ ਬੈਠਾ ਹੋਵਾਂ, ਮੈਂ ਅਕਾਲੀਆਂ 'ਚ ਹੋਵਾਂ, ਮੈਂ ਝਾੜੂ 'ਚ ਹੋਵਾਂ, ਮੈਂ ਕਾਂਗਰਸ 'ਚ ਹੋਵਾਂ, ਮੈਂ ਭਾਜਪਾ 'ਚ ਹੋਵਾਂ, ਕਿਸਾਨਾਂ 'ਚ ਹੋਵਾਂ ਜਾਂ ਕਿਸੇ ਹੋਰ ਜਥੇਬੰਦੀ ਦਾ ਹਿੱਸਾ ਬਣ ਜਾਂ, ਮੈਂ ਕਰ ਕੀ ਰਿਹਾ ਉਹ ਚੀਜ਼ ਮਾਇਨੇ ਰੱਖਦੀ ਹੈ। ਮੈਂ ਕਿੱਥੇ ਖੜਾ ਹਾਂ, ਉਹ ਚੀਜ਼ ਤਾਂ ਦੇਖਣ ਦੀ ਲੋੜ ਨਹੀਂ। ਹਾਂ, ਬਹੁਤੇ ਲੋਕ ਦੇਖਦੇ ਆ ਜੀ ਇਹ ਫਲਾਨੀ ਪਾਰਟੀ ਦੇ ਫਲਾਨੀ। ਦੇਖੋ, ਉਹ ਜਿਹੜੀ ਚੀਜ਼ ਆ ਨਾ, ਉਹ ਤਾਂ ਅੰਦਰ ਰਹਿਣੀ ਹੈ। ਉਹ ਤਾਂ ਉਸ ਵੇਲੇ ਵੀ ਸੀ, ਅੱਜ ਵੀ ਮੌਜੂਦ ਹੈ ਉਸ ਅੰਦਰ। ਕਾਂਗਰਸ 'ਚ ਰਹਿੰਦਿਆਂ ਵੀ ਉਹ ਪੀੜ, ਉਹ ਚੀਜ਼ ਰਹੀ ਆ ਕਿ 1984 ਦੀ ਸਦੀ ਵੀ ਰਹਿਣੀ ਆ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਕੌਮਾਂ ਘੱਲੂਘਾਰਿਆਂ ਨਾਲ ਨਹੀਂ ਮਰਦੀਆਂ, ਕੌਮਾਂ ਘੱਲੂਘਾਰਿਆਂ ਨੂੰ ਭੁੱਲਣ ਨਾਲ ਮਰਦੀਆਂ ਨੇ। ਇਹ ਨਹੀਂ ਭੁੱਲਣੇ ਚਾਹੀਦੇ ਸਾਡੇ ਘੱਲੂਘਾਰੇ। ਜੇ ਅਸੀਂ ਹਾਸਲ ਕੀਤੀਆਂ ਹੋਈਆਂ ਜਿੱਤਾਂ, ਜੰਗਾਂ ਯੁੱਧਾਂ 'ਚ ਲੜ ਕੇ ਹਾਸਲ ਕੀਤੀਆਂ ਹੋਈਆਂ ਸਫਲਤਾਵਾਂ ਯਾਦ ਰੱਖਣੀਆਂ ਨੇ, ਤਾਂ ਸਾਡੇ ਤੇ ਹੋਏ ਜ਼ੁਲਮ ਵੀ ਯਾਦ ਰੱਖਣੇ। ਤੇ ਜੇ ਜ਼ੁਲਮ ਯਾਦ ਰੱਖਾਂਗੇ ਤਾਂ ਉਹ ਯਾਦ ਰੱਖਣ ਨਾਲ ਸਾਡੇ ਕਿੰਨਾ ਜਜ਼ਬਾ ਰਹੂਗਾ ਉਹਨਾਂ ਲੋਕਾਂ ਨੂੰ ਖਦੇੜਨ ਦਾ, ਜਿਹੜੀ ਮਾੜੀ ਪ੍ਰਵਿਰਤੀ ਵਾਲੇ ਇਸ ਮੁਲਕ ਦੇ ਵਿੱਚ ਆਏ ਹੋਏ, ਮੁਲਕ ਤੇ ਰਾਜ ਕਰਦੇ। ਇਹ ਤਾਂ ਅਡਵਾਨੀ ਹੋਰਾਂ ਨੇ ਤਾਂ ਸ਼ਰੇਆਮ ਮੰਨਿਆ ਸੀ। ਇੰਦਰਾ ਗਾਂਧੀ ਨੇ ਕਰਤੂਤ ਕੀਤੀ ਸੀ, ਅਡਵਾਨੀ ਨੇ ਕਿਹਾ ਸੀ, ਭਾਜਪਾ ਵਾਲਿਆਂ ਨੇ, ਕਿ ਅਸੀਂ ਇਹ ਜ਼ੋਰ ਪਾ ਕੇ ਕਰਾਇਆ ਸੀ। ਉਹਨੇ ਤਾਂ ਦੋਨੇ ਜਮਾਤਾਂ ਨੰਗੀਆਂ ਹੋਈਆਂ ਸੀ, ਦੋਨੇ ਲੀਡਰ ਨੰਗੇ ਹੋਏ ਸੀ। ਕੀ ਕਰ ਸਕਦੇ ਹਾਂ? ਜੇ ਇਹ ਚੰਗੇ ਮਾੜੇ ਧਿਰਾਂ, ਚੰਗੇ ਮਾੜੇ ਲੋਕ ਹਰੇਕ ਸਿਆਸੀ ਧਿਰ 'ਚ ਰਹੇ। ਮੈਂ ਤਾਂ ਕਾਂਗਰਸ 'ਚ ਰਹਿੰਦਿਆਂ ਵੀ ਇਸ ਚੀਜ਼ ਦਾ ਵਿਰੋਧ ਕਰਦਾ ਰਿਹਾ ਔਰ ਮੈਂ ਆਪਦੇ ਅਕੀਦੇ ਤੇ ਉੱਥੇ ਹੀ ਮੌਜੂਦ ਖੜਾ ਰਿਹਾ। ਜੇ ਤੁਸੀਂ ਅੱਜ ਗੱਲ ਕਰ ਰਹੇ ਹੋ ਕਿ ਹਾਂ, ਹੋ ਸਕਦਾ ਕਈਆਂ ਨੂੰ ਭੁਲੇਖਾ ਹੋਵੇ। ਮੈਂ ਵੈਸੇ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ ਕਿ ਜਦੋਂ 1999 ਵਿੱਚ ਮੇਰੀ ਪਹਿਲੀ ਵਾਰ ਵੋਟ ਬਣੀ ਸੀ ਤੇ ਸਾਡਾ ਤਾਂ ਇਲਾਕਾ ਉਦੋਂ ਨਿਹਾਲ ਸਿੰਘ ਵਾਲਾ ਸੰਗਰੂਰ ਚ ਹੁੰਦਾ ਸੀ। ਮੈਂ ਤਾਂ ਆਪਦੀ ਪਹਿਲੀ ਵੋਟ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾਈ ਸੀ। ਮੇਰਾ ਸਾਰਾ ਪਰਿਵਾਰ ਕਾਂਗਰਸ ਨੂੰ ਵੋਟ ਪਾ ਰਿਹਾ ਸੀ, ਇਕੱਲਾ ਕੰਵਲਜੀਤ ਸਿੰਘ ਹੀ ਸੀ। ਇਹ ਤਾਂ ਪ੍ਰੇਮ ਹੁੰਦਾ ਅੰਦਰੋਂ, ਮਨ ਦੇ ਵਿੱਚ ਤੁਹਾਡੇ ਇੱਕ ਧਾਰਨਾ ਬਣੀ ਹੁੰਦੀ ਹੈ ਕਿ ਯਾਰ ਕੌਣ ਚੰਗਾ, ਕੌਣ ਮਾੜਾ। ਨਹੀਂ ਮੈਨੂੰ ਚੰਗਾ ਲੱਗਦਾ ਹੋਣਾ, ਨਹੀਂ ਇੰਦਰਾ ਗਾਂਧੀ ਚੰਗੀ ਲੱਗੀ, ਮੈਂ ਨਹੀਂ ਪਾਈ ਕਾਂਗਰਸ ਨੂੰ।
ਤੁਸੀਂ ਵੀ ਜ਼ਿਕਰ ਕਰਤਾ ਸਿਮਰਨਜੀਤ ਸਿੰਘ ਮਾਨ ਦਾ, ਕਿਉਂਕਿ ਬੀਤੇ ਦਿਨ ਜਿੱਥੇ ਰਵਨੀਤ ਸਿੰਘ ਬਿੱਟੂ ਦੇ ਨਾਲ ਉਹਨੇ ਪੈਰੀਂ ਹੱਥ ਲਾਇਆ ਤੇ ਉਹ ਕਹਿੰਦਾ ਮੇਰੀ ਤਾਂ ਨਾਲ ਆੜੀ ਬੜੀ ਤਗੜੀ ਹੈ, ਤੇ ਕਿਤੇ ਤੁਸੀਂ ਵੀ ਤਾਂ ਨਹੀਂ ਕਿਤੇ ਉਸ ਹਿਸਾਬ ਨਾਲ ਘੁੰਮਦੇ ਹੁੰਦੇ ਨੇ ਗੱਲ?
ਨਹੀਂ, ਉਹ ਤਾਂ ਬਹੁਤ ਕਹਿੰਦੇ ਹੁੰਦੇ ਆ। ਉਹ ਚਲੋ ਉਸ ਕੌਮ ਦੇ ਵਿੱਚ ਉਹਨਾਂ ਨੇ ਅਗਵਾਈ ਕਰਦੇ ਨੇ ਸਿੱਖਾਂ ਦੀ ਤੇ ਸਿੱਖ ਮਸਲਿਆਂ ਦੀ ਗੱਲ ਕਰਦੇ ਨੇ। ਆਪਾਂ ਤਾਂ ਤਾਂ ਸਤਿਕਾਰ ਦਿੰਦੇ ਆ ਉਹਨਾਂ ਦਾ, ਹੋਰ ਆਪਣੀ ਉਹਨਾਂ ਨਾਲ ਕੀ ਸਾਂਝ ਆ, ਉਹਨਾਂ ਦੇ ਵਖਰੇਵੇਂ ਆ। ਉਹ ਤਾਂ ਦੇਖੋ, ਉਹਨਾਂ ਨੇ ਆਪ ਦਾ ਕੈਂਡੀਡੇਟ ਮੇਰੇ ਖਿਲਾਫ ਖੜਾ ਸੀ ਲੁਧਿਆਣੇ, ਮੈਂ ਚੋਣ ਲੜਿਆ ਆਜ਼ਾਦ ਤੌਰ, ਮੇਰੇ ਖਿਲਾਫ ਉਹ ਪ੍ਰੈਸ ਕਾਨਫਰੰਸ ਕਰਕੇ ਬੇਬੁਨਿਆਦ ਝੂਠੀਆਂ ਗੱਲਾਂ ਮੇਰੇ ਪਿਤਾ ਜੀ ਬਾਰੇ, ਮੇਰੇ ਬਾਰੇ ਬੋਲ ਕੇ ਆਏ। ਨਾ ਉਹ ਭਾਜਪਾ ਖਿਲਾਫ ਬੋਲੇ, ਨਾ ਕਾਂਗਰਸ ਖਿਲਾਫ ਬੋਲੇ, ਨਾ ਉਹ ਝਾੜੂ ਖਿਲਾਫ ਬੋਲੇ, ਨਾ ਅਕਾਲੀਆਂ ਖਿਲਾਫ ਬੋਲੇ। ਸਿਰਫ ਤੇ ਸਿਰਫ ਹਮਲਾ ਲੁਧਿਆਣੇ ਜਾ ਕੇ ਇਕੱਲੇ ਇਕੱਲੇ ਕੰਵਲਜੀਤ ਸਿੰਘ ਬਰਾੜ ਤੇ ਕੀਤਾ। ਤੇ ਪਰ ਫਿਰ ਵੀ ਆਪਾਂ ਉਹਨਾਂ ਦਾ ਸਤਿਕਾਰ।
ਇਹਦਾ ਮਤਲਬ ਉਹਨਾਂ ਨੇ ਸੱਚ ਬੋਲਿਆ, ਉਹ ਕਹਿੰਦੇ ਵੀ ਉਹਨਾਂ ਨਾਲ ਯਾਰੀ ਆ ਨਾ।
ਕਿਹਨਾਂ ਨਾਲ?
ਜਿਹੜੀ ਸਿਮਰਨਜੀਤ ਸਿੰਘ ਮਾਨ ਨੇ ਰਵਨੀਤ ਸਿੰਘ ਬਿੱਟੂ ਨੇ ਜਦੋਂ ਪੈਰੀਂ ਹੱਥ ਲਾਇਆ, ਉਹਨਾਂ ਨੇ ਇਹ ਗੱਲ ਕਹੀ, ਮੇਰੀ ਤਾਂ ਇਹਨਾਂ ਨਾਲ ਯਾਰੀ ਹੈ।
ਬਹੁਤ ਸਿਆਸਤਦਾਨ ਇਹੋ ਜਿਹੇ ਨੇ ਬਾਈ ਤਰਲੋਚਨ ਸਿਆਂ, ਜਿਹੜੇ ਟੀਵੀ ਤੇ ਕੁਝ ਹੋਰ ਹੁੰਦੇ ਨੇ, ਲੋਕਾਂ 'ਚ ਕੁਝ ਹੋਰ ਹੁੰਦੇ ਨੇ ਤੇ ਆਪਣੇ ਘਰੇ ਇਕੱਠੇ ਬੈਠੇ ਹੁੰਦੇ ਨੇ। ਇਹੋ ਜਿਹੇ ਸਿਆਸਤਦਾਨ ਨੇ। ਅੱਜ ਕੇਂਦਰ ਦੇ ਵਿੱਚ ਵੀ ਇਹੋ ਜਿਹੇ ਬਹੁਤ ਵਿਅਕਤੀ ਨੇ ਜਿਹੜੇ ਸਾਰਾ ਦਿਨ ਮੋਦੀ ਨੂੰ ਮਾੜਾ ਬੋਲਦੇ ਨੇ ਤੇ ਕੰਮ ਮੋਦੀ ਤੋਂ ਲੈਂਦੇ ਨੇ। ਇਸ ਤਰ੍ਹਾਂ ਦਾ ਇਹ ਤਾਂ ਇਹਨਾਂ ਦਾ ਸਿਆਸਤਦਾਨਾਂ ਦਾ ਇੱਕ ਇਹੀ ਤਾਂ ਜਿਹੜੀ ਕਹਿੰਦੇ ਹੁੰਦੇ ਆ ਵੀ ਮਾੜੀ ਸਿਆਸਤ ਕੱਢਣੀ ਆ ਮੁਲਕ ਚੋਂ, ਇਹੀ ਮਾੜੇ ਸਮਝੌਤੇ ਵਾਲੇ ਲੀਡਰ ਤਾਂ ਖਤਮ ਕਰਨੇ ਆ, ਜਿਹੜੇ ਲੋਕ ਲੜੀ ਜਾਂਦੇ ਹੁੰਦੇ ਆ ਤੇ ਇਹ ਸਮਝੌਤੇ ਕਰਦੇ ਹੁੰਦੇ, ਇਕੱਠੇ ਬੈਠ ਰੋਟੀਆਂ ਖਾਈ ਜਾਂਦੇ। ਇਹੀ ਮਾੜਾ, ਇਹ ਮਾੜੀ ਪਿਰਤ ਆ। ਜੇ ਇਹ ਸਮਝੌਤੇ ਕਰਦੇ ਆ, ਇਕੱਠੇ ਬੈਠ ਕੇ ਰੋਟੀਆਂ ਖਾਂਦੇ, ਲੋਕ ਕਿਉਂ ਨਾ ਇਕੱਠੇ ਬੈਠ ਕੇ ਰੋਟੀਆਂ ਖਾਣ? ਲੋਕ ਕਿਉਂ ਨਾ ਚੁੱਲ੍ਹਿਆਂ ਦੇ ਸਾਂਝੀ ਬਾਂਹ ਇੱਕ ਚੁੱਲ੍ਹੇ ਤੇ ਬੈਠ ਕੇ ਰੋਟੀਆਂ ਖਾਣ? ਇਹਨਾਂ ਲੋਕਾਂ ਤੋਂ ਲੜਾਈ ਜਾਂਦੇ ਆ। ਤੇ ਪਰ ਇਹ ਵੀ ਇਹੋ ਜਿਹੇ ਲੋਕ ਕੱਢਣੇ ਆ ਬਾਹਰ ਸਿਆਸਤ ਦੇ ਵਿੱਚ।
ਚਲੋ ਥੋੜੇ ਸ਼ਬਦਾਂ ਦੇ ਵਿੱਚ, ਜੇ ਅਗਰ ਕੱਲ ਨੂੰ ਕੰਵਲਜੀਤ ਸਿੰਘ ਬਰਾੜ ਦੁਬਾਰਾ ਕਾਂਗਰਸ ਚਲੇ ਜਾਂਦਾ ਤਾਂ ਰਾਜਾ ਵੜਿੰਗ ਤਾਂ ਉੱਥੇ ਹੀ ਆ, ਉਹਦਾ ਕੀ ਕਰੋਗੇ?
ਬਾਈ ਮੈਂ ਗਿਆ ਨਹੀਂ ਨਾ, ਰਾਜਾ ਵੜਿੰਗ ਤਾਂ ਮੈਂ ਤੁਹਾਨੂੰ ਕਹਿ ਤਾਂ ਰਿਹਾ ਵੀ ਬਹੁਤ ਵੱਡੇ ਲੀਡਰ ਦਾ ਫੋਨ ਆ ਗਿਆ, ਜਿਹੜਾ ਇੱਕ ਆਮ ਇੱਕ ਮੈਂਬਰ ਵੀ ਸ਼ਾਮਲ ਨਹੀਂ, ਉਹ ਬੰਦਾ ਮੈਂਬਰ ਵੀ ਨਹੀਂ ਬਣਿਆ, ਉਹਨੇ ਭਾਜਪਾ ਦੀ ਮਦਦ ਕੀਤੀ ਸੀ। ਚਲੋ ਕੰਵਲਜੀਤ ਸਿੰਘ ਕੜਵਲ ਨੇ ਤਾਂ ਚੋਣ ਲੜੀ ਐਮਐਲਏ ਦੀ, ਕਾਂਗਰਸ ਵੱਲੋਂ ਵੀ ਲੜੀ ਆ, ਹੁਣ ਉਹ ਭਾਜਪਾ ਦੇ ਨਾਲ ਸੀ, ਪਹਿਲਾਂ ਕੌਂਸਲਰ ਰਿਹਾ। ਚਲੋ ਉਹਦਾ ਕਿਤੇ ਨਾ ਕਿਤੇ ਇਹ ਲੱਤ ਲਾਉਂਦਾ ਸੀ ਵਿੱਚ ਸ਼ਾਮਲ। ਜਿਹੜਾ ਬੰਦਾ ਮੈਂਬਰ ਵੀ ਨਹੀਂ ਕਿਸੇ ਪਿੰਡ ਦਾ, ਤੇ ਕਾਂਗਰਸੀਆਂ ਨੇ ਤਾਂ ਇਹਦੇ ਉੱਤੋਂ ਦੀ ਚੜ੍ਹ ਕੇ ਉਹ ਸ਼ਾਮਲ ਕਰ ਲਿਆ। ਇਹਦਾ ਤਾਂ ਕੋਈ ਭੈ ਡਰ ਹੈ ਨਹੀਂਗਾ। ਇਹਦਾ ਕੀ ਆ? ਉਹ ਤਾਂ ਮੈਨੂੰ ਵੀ ਕਹਿ ਰਹੇ ਸੀ, ਇਹ ਦਿਖਾਉਣਾ ਇਹੀ ਸੀ ਨਾ ਇਹਨੂੰ ਕਿ ਆਹ ਖੜਾ ਕੰਵਲਜੀਤ ਸਿੰਘ ਜਿਹੜਾ ਤੇਰੇ ਨਾਲ ਚੋਣ ਲੜਿਆ ਸੀ, ਜਿਹਨੇ ਤੈਨੂੰ ਭਜਾਇਆ ਸੀ, ਆਹ ਖੜਾ ਤੇਰੇ ਬਰਾਬਰ ਲਿਆ ਕੇ। ਫਿਰ ਜੇ ਇਸ ਚੀਜ਼ ਦੀ ਭੁੱਖ ਹੁੰਦੀ ਤਾਂ ਯਾਰ ਇਹ ਤਾਂ ਬਹੁਤ ਚਿਰ ਦੇ ਲੋਕ ਆ ਵੀ ਮੇਰੇ ਆਪ ਦੇ ਲੋਕ ਦਬਾਅ ਪਾਈ ਜਾਂਦੇ ਆ, ਲੀਡਰ ਬਹੁਤ ਚਿਰ ਦੇ ਮਗਰ ਪਏ ਹੋਏ ਆ, ਹਰ ਪਾਰਟੀ ਦਾ ਲੀਡਰ ਪਿਆ ਹੋਇਆ। ਇਹਨਾਂ ਚੀਜ਼ਾਂ ਦੀ ਭੁੱਖ ਤਾਂ ਹੈ ਹੀ ਨਹੀਂ ਨਾ। ਇਹ ਤਾਂ ਰੁਤਬੇ ਆ, ਪ੍ਰਮਾਤਮਾ ਨੇ ਜਿਹਨੂੰ ਬਖਸ਼ਣੇ ਉਹਨੇ ਬਖਸ਼ ਦੇਣੇ ਆ ਸੱਚੇ ਪਾਤਸ਼ਾਹ। ਜੋ ਤੁਹਾਡੇ ਭਾਗਾਂ 'ਚ ਲਿਖਿਆ, ਤੁਹਾਡੇ ਮੁਕੱਦਰ, ਤੁਹਾਡੇ ਭਾਗ, ਤੁਹਾਡੀ ਮਿਹਨਤ ਕੋਈ ਖੋਹ ਨਹੀਂ ਸਕਦਾ। ਉਹ ਤੁਹਾਡੇ ਕੋਲ ਹੀ ਆਉਣੀ ਆ, ਤੁਹਾਡੇ ਹਿੱਸੇ ਹੀ ਤੁਹਾਡੀ ਮਿਹਨਤ ਦਾ ਮੁੱਲ ਆਉਣਾ। ਆ ਦੇ ਨਾ ਜ਼ਮੀਨਾਂ ਹੁਣ ਆਪਾਂ ਮਾਮਲੇ ਦਿੱਤੀਆਂ ਹੋਈਆਂ, ਜਿਹਦੀ ਜ਼ਮੀਨ ਆ ਉਹਦੇ ਖਾਤੇ 'ਚ ਆਉਂਦੇ ਨਾ ਪੈਸੇ, ਜਦੋਂ ਕੋਈ ਪੈਸੇ ਧੇਲੇ ਆਉਂਦੇ ਜਾਂ ਕੋਈ ਐਵੇਂ ਹੀ ਆ, ਜਿਹੜਾ ਮਿਹਨਤ ਕਰੂਗਾ, ਜਿਹਦੇ ਭਾਗ ਹੋਣਗੇ, ਜਿਹੜਾ ਲੋਕਾਂ ਦੀ ਸੇਵਾ ਕਰੂਗਾ, ਉਹਦਾ ਹਿੱਸਾ ਕਿਵੇਂ ਕੋਈ ਲੈ ਜੂਗਾ। ਅਜੇ ਕੋਈ ਮਨਸ਼ਾ ਨਹੀਂ ਕਿਸੇ ਧਿਰ 'ਚ ਜਾਣ ਦੀ, ਇਲੈਕਸ਼ਨ ਲੜਨਾ ਹੈ, ਡਟ ਕੇ ਲੜਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਲੋਕਾਂ ਦੀ ਸੇਵਾ ਕਰਨ ਦਾ ਜਜ਼ਬਾ ਰੱਖਿਆ ਹੈ ਤੇ ਉਹ ਪਾਤਸ਼ਾਹ ਬਰਕਤ।
ਬਹੁਤ ਧੰਨਵਾਦ ਜੀ।